ਸੋ ਸਾਰਿਆਂ ਨੂੰ ਜੈ ਮਾਤਾ ਦੀ, ਪਹਿਲੇ ਨਵਰਾਤਿਆਂ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਪਹਿਲਾ ਨਵਰਾਤਾ ਚੜ੍ਹਿਆ ਤੇ ਆਪਾਂ ਅੱਜ ਪਹੁੰਚੇ ਹਾਂ ਐਸਕੇ ਸਟੋਰ ਤੇ। ਗੱਲਬਾਤ ਵੀ ਕਰਾਂਗੇ ਕਿਹੜੀਆਂ ਕਿਹੜੀਆਂ ਆਫਰਾਂ ਲਾਤੀਆਂ ਨੇ ਤੇ ਕੀ ਕੀ ਨਵਾਂ ਲੈ ਕੇ ਆਏ ਨੇ। ਆਪਾਂ ਪਹੁੰਚਦੇ ਅੱਜ ਐਸਕੇ ਸਟੋਰ ਬਟਾਲਾ, ਸਿੰਬਲ ਚੌਂਕ। ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਹੈ, ਕਿਹੜੀ ਕਿਹੜੀਆਂ ਆਫਰਾਂ ਲੈ ਕੇ ਆਏ ਨੇ ਐਸਕੇ ਸਟੋਰ ਵਾਲੇ। ਸੋ ਜੈ ਮਾਤਾ ਦੀ ਭਾਜੀ।
ਜੈ ਮਾਤਾ ਦੀ ਜੀ।
ਬਹੁਤ ਬਹੁਤ।
ਸਾਰਿਆਂ ਨੂੰ ਨਰਾਤਰਿਆਂ ਦੀਆਂ ਬਟਾਲਾ ਵਾਸੀਆਂ ਨੂੰ ਐਸਕੇ ਸਟੋਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਜੈ ਮਾਤਾ ਦੀ।
ਸੋ ਐਸਕੇ ਭਾਜੀ, ਕੀ ਆਫਰਾਂ ਲੈ ਕੇ ਆਏ ਹੋ ਨਵੀਆਂ? ਕਿਉਂਕਿ ਸ਼ੁਰੂਆਤ ਹੋਣ ਜਾ ਰਹੀ ਏ, ਅੱਜ ਪਹਿਲਾ ਨਵਰਾਤਾ ਏ ਤੇ ਸਿਆਲ ਦੀ ਸ਼ੁਰੂਆਤ ਹੋਣ ਜਾ ਰਹੀ ਏ। ਕਿਹੜੇ ਕਿਹੜੀ ਵੈਰਾਈਟੀ ਲੈ ਕੇ ਤੇ ਕਿਹੜੀ ਕਿਹੜਾ ਤੁਸੀਂ ਆਫਰਾਂ ਲਗਾਓਗੇ?
ਬਟਾਲਾ ਵਾਸੀਆਂ ਲਈ ਤੇ ਅਸੀਂ ਆਲਰੇਡੀ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ। ਠੀਕ ਹੈ, ਅਸੀਂ ਉਹਨਾਂ ਦੀ ਸੇਵਾ 'ਚ ਹਾਜ਼ਰ ਹਾਂ ਤੇ ਬਹੁਤ ਵੈਰਾਈਟੀ ਲੈ ਕੇ ਆਏ। ਜਿੱਦਾਂ ਹੁਣ ਕਿ ਫੈਸਟੀਵਲ ਸ਼ੁਰੂ ਹੋ ਗਏ ਨੇ। ਨਰਾਤਿਆਂ ਤੋਂ ਫੈਸਟੀਵਲ ਸ਼ੁਰੂ ਹੋ ਗਏ ਨੇ, ਹੁਣ ਅੱਗੋਂ ਫੈਸਟੀਵਲ ਹੀ ਨੇ। ਉਹਦੇ ਵਿੱਚ ਬਹੁਤ ਤਰ੍ਹਾਂ ਦੀ ਆਪਾਂ ਵੈਰਾਈਟੀ ਹੈ, ਜਿੱਦਾਂ ਕਿ ਭਾਰੀ ਡਰੈਸਾਂ ਨੇ ਸਾਡੇ ਕੋਲ, ਬਲੇਜ਼ਰ ਨੇ ਜੈਂਟਸ ਵਾਸਤੇ, ਕੋਟ ਪੈਂਟ ਵੀ ਮਿਲ ਜਾਣਗੇ, ਡਰੈਸਾਂ ਨੇ ਬਹੁਤ ਬਹੁਤ ਵਧੀਆ ਨੇ। ਤੇ ਆਫਰ ਜਿਹੜੀ ਆਪਾਂ 30% ਜਿਹੜੀ ਇਹ ਕੋਟ ਪੈਂਟ ਤੇ ਬਲੇਜ਼ਰ ਤੇ ਸਾਡੇ ਵੱਲੋਂ ਹੁਣ ਤੋਂ ਹੀ ਲੱਗੀ ਹੈ, ਅਜੇ ਕਿ ਆਮ ਬਾਜ਼ਾਰ ਦੇ ਵਿੱਚ ਕੋਈ 10% ਤੋਂ ਵੱਧ ਜਿਹੜੀ ਲੈਸ ਨਹੀਂ ਦਿੰਦਾ। ਤੇ ਵੈਰਾਈਟੀ ਜਿੱਦਾਂ ਹਲਕੀ ਫੁਲਕੀ ਸਾਡੇ ਕੋਲ ਆ, ਵੇਖੋ ਸਾਰੇ ਮੌਸਮ ਦੀ, ਉਧਰ ਝਾਤੀ ਮਾਰੋ ਜੀ ਕੈਮਰਾਮੈਨ ਜੀ।
ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕੋਟ ਪੈਂਟ, ਲੇਡੀਜ਼ ਸੂਟ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਏ ਉਹ ਅਵੇਲੇਬਲ ਆ ਇੱਥੇ। ਤੇ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਸਭ ਤੋਂ ਜ਼ਿਆਦਾ ਜਿਹੜੀ ਪਸੰਦ ਆ ਉਹ ਲੇਡੀਜ਼ ਦੀ ਹੁੰਦੀ ਏ। ਲੇਡੀਜ਼ ਵਾਲੀ ਤੁਹਾਨੂੰ ਵੈਰਾਈਟੀ ਵਿਖਾਵਾਂਗੇ ਕਿ ਬਹੁਤ ਵਧੀਆ ਇੰਪੋਰਟਡ ਕੱਪੜਾ ਏ ਤੇ ਵਧੀਆ ਵੈਰਾਈਟੀ ਦੇ ਵਿੱਚ ਤੁਹਾਨੂੰ ਕੱਪੜਾ ਵੀ ਮਿਲੇਗਾ ਹਰ ਇੱਕ ਤਰ੍ਹਾਂ ਦਾ, ਬੱਚਿਆਂ ਦਾ, ਜੈਂਟਸ ਦਾ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਮਿਲੇਗੀ। ਆਪਾਂ ਗੱਲਬਾਤ ਕਰਾਂਗੇ ਭਾਜੀ ਨਾਲ, ਕਿਹੜੀ ਕਿਹੜੀ ਵੈਰਾਈਟੀ ਹੈ ਜੀ?
ਜਿਵੇਂ ਕਿ ਨਾ ਪਿਛਲੇ ਸਾਲ ਵੀ ਵੈਲਵਟ ਬਹੁਤ ਚੱਲੀ ਸੀ ਕਰਾਚੀ ਪਾਕਿਸਤਾਨੀ ਸਟਾਈਲ 'ਚ। ਇਸ ਵਾਰ ਬਹੁਤ ਵਧੀਆ ਜਿਹੜਾ ਨਾ ਉਹਨਾਂ ਨੇ ਹੈਂਡ ਮੇਡ ਦੇ ਜਿਹੜੇ ਕੰਮ ਕੀਤੇ ਹੋਏ ਨੇ। ਵੇਖੋ ਕਿੰਨੇ ਕਿੰਨੇ ਪਿਆਰੇ ਸੂਟ ਨੇ ਔਰ ਭਾਰੀ ਦੁਪੱਟੇ ਨੇ ਨਾਲ ਇਹਨਾਂ ਦੇ।
ਫੁੱਲ ਪਲੱਸ ਸੂਟ ਆ, ਬਹੁਤ ਹੀ ਸੋਹਣੀ ਵੈਰਾਈਟੀ ਜਿਹੜੀ ਲੈ ਕੇ ਆਏ ਆ ਆਪਾਂ ਤੁਹਾਡੇ ਲਈ। ਕਲਰ ਬੜੇ ਬੜੇ ਪਿਆਰੇ ਨੇ। ਕੁਝ ਵੈਰਾਈਟੀ ਆਪਾਂ ਤੁਹਾਡੇ ਲਈ ਜਿਹੜੀ ਡਿਸਪਲੇ ਕੀਤੀ ਹੈ ਔਰ ਬਾਕੀ ਸਟਾਕ ਦਾ ਸਾਡੇ ਕੋਲ ਭੰਡਾਰ ਆ, ਜਦੋਂ ਮਰਜ਼ੀ ਤੁਸੀਂ ਸਾਡੇ ਕੋਲ ਵਿਜ਼ਿਟ ਕਰੋ, ਕਾਫੀ ਚੀਜ਼ਾਂ ਨੇ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ। ਚੈੱਕ ਕਰੋ ਤੁਸੀਂ, ਬਹੁਤ ਵੈਰਾਈਟੀ ਹੈ। ਉਸ ਤੋਂ ਇਲਾਵਾ ਵਿੰਟਰ ਦਾ ਸਾਰਾ ਸਟਾਕ ਸਾਡੇ ਕੋਲ ਆ ਚੁੱਕਿਆ ਦਾ ਜੀ। ਤੁਸੀਂ ਵਿਜ਼ਿਟ ਕਰੋ, ਜਿੱਦਾਂ ਡਰੈਸਾਂ ਨੇ ਇੱਧਰ ਜੀ, ਸਾਡੇ ਕੋਲ ਸਾਰੀਆਂ ਡਰੈਸਾਂ ਨੇ ਔਰ ਸਟਾਕ ਦੀ ਕੋਈ ਕਮੀ ਨਹੀਂ ਹੈਗੀ ਤੇ ਲੈਸ ਤੁਹਾਨੂੰ 30% ਦੇਵਾਂਗੇ। ਜਿਹੜਾ ਸਾਡੀ ਐਡ ਵੇਖ ਕੇ ਆਏਗਾ, ਉਹਨੂੰ ਨਾਲ ਹੀ ਗਿਫਟ ਵੀ ਦੇਵਾਂਗੇ। ਤੇ ਜਿੱਦਾਂ ਕਿ ਬਲੇਜ਼ਰ, ਮੈਂ ਤੁਹਾਨੂੰ ਫਿਰ ਇੱਕ ਵਾਰ ਝਾਤੀ ਮਰਵਾਉਣਾ ਵਾ। ਆਹ ਦੇਖੋ, ਆਹ ਵੈਲਵਟ ਦੇ ਵਿੱਚ ਆਹ ਸਾਰੇ ਇਸ ਵਾਰ ਜਿਹੜਾ ਨਾ ਨਵਾਂ ਟ੍ਰੈਂਡ ਲੈ ਕੇ ਆਏ ਆ, ਬਹੁਤ ਪਿਆਰੇ ਪਿਆਰੇ ਨੇ ਤੇ ਫੁੱਲ ਤਿਆਰੀ ਜਿਹੜੀ ਹੈ ਉਹ ਕਰੋ। ਇਸੇ ਤਰ੍ਹਾਂ ਜਦੋਂ ਜ਼ਿਆਦਾ ਸਰਦੀ ਪੈਂਦੀ ਏ ਤੇ ਸਾਡੇ ਕੋਲ ਜਿੱਦਾਂ NRI ਭਰਾ ਜਿਹੜੇ ਬਾਹਰ ਵੀ ਨੇ, ਉਹਨਾਂ ਵਾਸਤੇ ਆਪਾਂ ਵੇਖੋ ਬਹੁਤ ਹੀ ਪਿਆਰੇ ਸ਼ਲੱਗ ਦੇ ਸਵੈਟਰ ਨੇ। ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਵੇਖ ਕੇ, ਭੁੱਖ ਲੱਥਦੀ ਏ। ਵੇਖੋ ਕਿੰਨੀ ਸੋਹਣੀ ਵੈਰਾਈਟੀ ਏ। ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ, ਪਹਿਲਾਂ ਇਹ ਦੱਸੋ।
ਸੋ ਬਹੁਤ ਵਧੀਆ ਲੱਗੀ ਹੈ ਜੀ, ਵੈਰਾਈਟੀ ਵੀ ਬਹੁਤ ਵਧੀਆ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਐਸਕੇ ਭਾਜੀ ਨਾਲ ਵੀ ਆਫਰਾਂ ਲਗਾ ਦਿੱਤੀਆਂ ਗਈਆਂ ਨੇ ਤੇ ਐਡਰੈਸ ਕੀ ਹੈ, ਆਪਾਂ ਐਡਰੈਸ ਵੀ ਪੁੱਛਾਂਗੇ, ਐਡਰੈਸ ਕੀ ਹੈ। ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਲਾਈਕ ਕਮੈਂਟ ਕਰੇਗਾ ਤੇ ਉਹਨਾਂ ਨੂੰ ਜਿਹੜੀਆਂ ਭਾਰੀ ਆਫਰਾਂ ਮਿਲਣ ਜਾ ਰਹੀਆਂ ਨੇ ਐਸਕੇ ਸਟੋਰ। ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਆਪਣੀ ਲੋਕੇਸ਼ਨ ਕੀ ਹੈ ਜੀ?
ਲੋਕੇਸ਼ਨ ਸਾਡੀ ਬਟਾਲਾ ਗੁਰਦਾਸਪੁਰ ਰੋਡ ਤੇ ਨਿਊ ਵਿਜੇ ਬੇਕਰੀ ਦੇ ਬਿਲਕੁਲ ਨਾਲ ਐਸਕੇ ਸਟੋਰ, ਸਿੰਬਲ ਚੌਂਕ, ਬਟਾਲਾ। ਤੇ ਜਿਹੜੀ ਆਫਰਾਂ ਦੀ ਗੱਲ ਕੀਤੀ ਹੈ ਤੁਸੀਂ ਭਾਜੀ, ਜਿਹੜਾ ਤੁਹਾਡੀ ਐਡ ਵੇਖ ਕੇ ਆਏਗਾ, ਉਹਨੂੰ ਅਸੀਂ ਬਹੁਤ ਵਧੀਆ ਗਿਫਟ ਦੇਵਾਂਗੇ ਤੇ 30% ਡਿਸਕਾਊਂਟ ਜਿਹੜੀ ਹੈ ਨਾ, ਮੈਂ ਕਹਿੰਦਾ ਪੂਰੇ ਆਲ ਓਵਰ ਪੰਜਾਬ 'ਚ ਨਹੀਂ ਲੱਗੀ ਹੋਏਗੀ ਤੇ ਰੇਟ ਸਾਡੇ ਵੈਸੇ ਆਲਰੇਡੀ ਘੱਟ ਨੇ ਤੇ ਇੱਕ ਵਾਰ ਜ਼ਰੂਰ ਦਰਸ਼ਨ ਦਿਓ ਐਸਕੇ ਸਟੋਰ, ਸਿੰਬਲ ਚੌਂਕ, ਬਟਾਲਾ।
ਸੋ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਤੇ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰੋ। ਜਿਹੜਾ ਸਭ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰੇਗਾ, ਉਹਨਾਂ ਨੂੰ ਆਫਰਾਂ ਤੇ ਆਫਰਾਂ ਹੀ ਮਿਲਣਗੀਆਂ। ਐਸਕੇ ਸਟੋਰ, ਸਿੰਬਲ ਚੌਂਕ, ਬਟਾਲਾ, ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਭਾਰੀ ਛੂਟ ਲਾ ਦਿੱਤੀ ਗਈ ਹੈ ਜੀ।